ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਬਿਪਨਜੀਤ ਸਿੰਘ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh wikipedia ਤੇ। ਅੱਜ ਹੈ ਸੱਤ ਜਨਵਰੀ ਅਤੇ ਅੱਜ ਆਪਾਂ ਗੱਲਬਾਤ ਕਰਾਂਗੇ ਸੱਤ ਜਨਵਰੀ ਨੂੰ ਇਤਿਹਾਸ ਵਿੱਚ ਹੋਈਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਪਹਿਲੀ ਘਟਨਾ ਸਾਡੇ ਕੋਲ ਸੱਤ ਜਨਵਰੀ ਉੱਨੀ ਸੌ ਚੌਵੀ ਦੀ ਹੈ। ਸੱਤ ਜਨਵਰੀ ਉੱਨੀ ਸੌ ਚੌਵੀ ਨੂੰ ਸ਼੍ਰੋਮਣੀ ਕਮੇਟੀ ਦੇ ਬਾਹਠ ਮੈਂਬਰਾਂ ਨੂੰ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਇਹ ਸਭ ਪੰਜਾਬ ਦੇ ਰਾਜਪਾਲ ਦੇ ਹੁਕਮ ਦੇ ਆਧਾਰ 'ਤੇ ਹੋਇਆ ਸੀ ਅਤੇ ਉਹਨਾਂ ਉੱਤੇ ਦੇਸ਼ ਧਰੋਹ ਦਾ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਕੈਦ ਕਰ ਲਿਆ ਗਿਆ ਸੀ। ਸੱਤ ਜਨਵਰੀ ਉੱਨੀ ਸੌ ਸੈਂਤੀ ਨੂੰ ਕਿਰਪਾਨ ਦੀ ਆਜ਼ਾਦੀ ਦੇ ਲਈ ਇੱਕ ਮੋਰਚਾ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਕਿਰਪਾਨ ਕਿਰਪਾਨ ਵਾਲਾ ਮੋਰਚਾ ਵੀ ਕਿਹਾ ਜਾਂਦਾ ਹੈ। ਸੱਤ ਜਨਵਰੀ ਉੱਨੀ ਸੌ ਚੁਹੱਤਰ ਨੂੰ ਭਾਈ ਸਾਹਿਬ ਹਰਭਜਨ ਸਿੰਘ ਜੋਗੀ ਜੀ ਦੇ ਯਤਨਾਂ ਸਦਕਾ ਯੂ ਐਸ ਏ the army dress code ਦੇ ਵਿੱਚ ਸੋਧ ਕੀਤੀ ਗਈ ਸੀ, ਤਾਂ ਜੋ ਸਿੱਖਾਂ ਨੂੰ ਦਾੜ੍ਹੀ ਕੇਸ ਰੱਖਣ ਅਤੇ ਪੱਗਾਂ ਬੰਨ੍ਹਣ ਅਤੇ ਪੰਜ ਕਕਾਰਾਂ ਨੂੰ ਕਾਇਮ ਰੱਖਣ ਦੀ ਆਗਿਆ ਦਿੱਤੀ ਜਾ ਸਕੇ। ਸੱਤ ਜਨਵਰੀ ਉੱਨੀ ਸੌ ਇਕਾਹਠ ਨੂੰ ਮਾਸਟਰ ਤਾਰਾ ਸਿੰਘ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਭਾਵਨਗਰ ਜਾ ਕੇ ਮਿਲੇ ਸੀ। ਇਹ ਮੀਟਿੰਗ ਪੰਜਾਬੀ ਸੂਬੇ ਦੇ ਸੰਬੰਧ ਵਿੱਚ ਲੱਗੇ ਮੋਰਚੇ ਦੇ ਸਿਲਸਿਲੇ ਦੇ ਵਿੱਚ ਹੋਈ ਸੀ, ਪਰ ਇਸ ਮੀਟਿੰਗ ਦਾ ਕੋਈ ਖਾਸ ਨਤੀਜਾ ਨਾ ਨਿਕਲਣ ਦੇ ਕਾਰਨ ਵਾਪਸ ਆਉਣ ਤੋਂ ਬਾਅਦ ਮਾਸਟਰ ਤਾਰਾ ਸਿੰਘ ਨੇ ਇਹ ਬਿਆਨ ਦਿੱਤਾ ਸੀ ਕਿ ਮਰਨ ਵਰਤ ਉੱਤੇ ਬੈਠੇ ਫਤਿਹ ਸਿੰਘ ਨੂੰ ਜੇਕਰ ਕੁਝ ਹੋ ਜਾਂਦਾ ਹੈ ਤਾਂ ਉਹ ਖੁਦ ਮਰਨ ਵਰਤ ਉੱਤੇ ਬੈਠ ਜਾਣਗੇ। ਉਹਨਾਂ ਦੀ ਇਸ ਗੱਲ ਤੋਂ ਉਹਨਾਂ ਦੇ ਇਸ ਬਿਆਨ ਤੋਂ ਨਹਿਰੂ ਘਬਰਾ ਗਿਆ ਸੀ ਅਤੇ ਉਸ ਤੋਂ ਅਗਲੇ ਦਿਨ ਹੀ ਨਹਿਰੂ ਨੇ ਇਹ ਬਿਆਨ ਦਿੱਤਾ ਦੇ ਦਿੱਤਾ ਸੀ ਕਿ ਪੰਜਾਬ ਪੰਜਾਬੀ ਬੋਲਦਾ ਇਲਾਕਾ ਹੈ ਅਤੇ ਉਸਦੀ ਪ੍ਰਮੁੱਖ ਭਾਸ਼ਾ ਪੰਜਾਬੀ ਹੈ ਅਤੇ ਇਸ ਲਈ ਇਸ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਅਤੇ ਫਤਿਹ ਸਿੰਘ ਨੂੰ ਵੀ ਮਰਨ ਵਰਤ ਬੰਦ ਕਰਨ ਦੀ ਨਿੱਜੀ ਤੌਰ 'ਤੇ ਅਪੀਲ ਕੀਤੀ ਸੀ। ਨਕਲੀ ਪੁਲਿਸ ਮੁਕਾਬਲੇ ਦੀ ਇੱਕ ਘਟਨਾ ਦੇ ਵਿੱਚ ਪੁਲਿਸ ਨੇ ਸਾਧੂ ਸਾਧੂ ਸਿੰਘ ਪੁੱਤਰ ਅਮਲਾ ਸਿੰਘ ਵਾਸੀ ਪੰਜ ਰੁੱਖਾਂ ਜ਼ਿਲ੍ਹਾ ਲੁਧਿਆਣਾ ਅਤੇ ਗੁਰਮੀਤ ਸਿੰਘ ਫੌਜੀ ਪੰਜਵੜ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਸੀ। ਇਹ ਸਨ ਕੁਝ ਮਹੱਤਵਪੂਰਨ ਘਟਨਾਵਾਂ ਜੋ ਸੱਤ ਜਨਵਰੀ ਵਾਲੇ ਦਿਨ ਵਾਪਰੀਆਂ ਅਤੇ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।